ਕੱਲ੍ਹ ਨੂੰ ਡੱਲੇਵਾਲ ਸਾਹਿਬ ਮਰਵਰ ਦੇ ਸੌ ਦਿਨ ਹੋ ਰਹੇ ਨੇ। ਸਾਡਾ ਸੌ ਕਿਸਾਨ ਜਿਹੜਾ ਭੁੱਖ ਹੜਤਾਲ ਤੇ ਬੈਠੂਗਾ, ਪੂਰੇ ਦੇਸ਼ ਦੇ ਵਿੱਚ ਬੈਠੂਗਾ। ਮੁੱਖ ਮੰਤਰੀ ਪੰਜਾਬ ਨੂੰ ਇਹ ਸ਼ੋਭਾ ਨਹੀਂ ਦਿੰਦਾ। ਪੰਜਾਬ ਦੇ ਕਿਸਾਨ ਸੜਕਾਂ ਰੋਕ ਕੇ ਬੈਠ ਜਾਂਦੇ ਨੇ, ਟ੍ਰੇਨਾਂ ਰੋਕ ਕੇ ਬਹਿ ਜਾਂਦੇ ਨੇ, ਧਰਨਾ ਲਾ ਕੇ ਬੈਠ ਜਾਂਦੇ ਨੇ। ਜਿਹੜੀ ਕਿਸਾਨਾਂ ਦੀ ਮੰਗ ਹੈ ਉਹ ਤੇ ਗੌਰ ਕਰਕੇ ਹੱਲ ਕਰਦੇ, ਸਾਨੂੰ ਲੋੜ ਹੀ ਨਾ ਪਵੇ ਧਰਨਾ ਮੁਜ਼ਾਹਰਾ ਲਾਉਣ ਦੀ। ਅਸੀਂ ਖਨੌਰੀ ਵਾਲੇ ਮੋਰਚੇ ਦੇ ਜਿਹੜੇ ਕੱਲ੍ਹ ਨੂੰ ਡੱਲੇਵਾਲ ਸਾਹਿਬ ਮਰਵਰ ਦੇ ਸੌ ਦਿਨ ਹੋ ਰਹੇ ਨੇ, ਉਹਦੇ ਸੰਬੰਧ 'ਚ ਸਾਰੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਕਰਾ ਰਹੇ ਹਾਂ ਕਿ ਸਾਰੇ ਜ਼ਿਲ੍ਹਿਆਂ ਦੇ ਡੀਸੀ ਦਫ਼ਤਰਾਂ ਮੂਹਰੇ ਸਾਡਾ ਸੌ ਕਿਸਾਨ ਜਿਹੜਾ ਭੁੱਖ ਹੜਤਾਲ ਤੇ ਬੈਠੂਗਾ, ਪੂਰੇ ਦੇਸ਼ ਦੇ ਵਿੱਚ ਬੈਠੂਗਾ। ਤਾਂ ਸਾਨੂੰ ਮੀਟਿੰਗ ਕਰਦਿਆਂ ਪਤਾ ਲੱਗਿਆ ਕਿ ਮੁੱਖ ਮੰਤਰੀ ਪੰਜਾਬ ਐਡੀ ਵੱਡੀ ਸ਼ਤਾਬਲੀ ਤੇ ਉਤਰੇ ਆਏ, ਜਿਹੜੀ ਪਾਰਟੀ ਨਿਕਲੀ ਧਰਨਿਆਂ ਚੋਂ ਹੋਵੇ, ਜਿਹਦਾ ਜਨਮ ਹੀ ਧਰਨੇ ਮੁਜ਼ਾਹਰਿਆਂ ਚੋਂ ਹੋਵੇ, ਉਹੀ ਧਰਨੇ ਮੁਜ਼ਾਹਰਿਆਂ ਦੀ ਦਿੱਕਤ ਮੰਨਣ ਲੱਗ ਜਾਣੇ। ਮੈਨੂੰ ਲੱਗਦਾ ਕਿ ਮੁੱਖ ਮੰਤਰੀ ਪੰਜਾਬ ਨੂੰ ਇਹ ਸ਼ੋਭਾ ਨਹੀਂ ਦਿੰਦਾ ਕਿ ਪੰਜਾਬ ਦੇ ਕਿਸਾਨ ਸੜਕਾਂ ਰੋਕ ਕੇ ਬੈਠ ਜਾਂਦੇ ਨੇ, ਟ੍ਰੇਨਾਂ ਰੋਕ ਕੇ ਬਹਿ ਜਾਂਦੇ ਨੇ, ਧਰਨਾ ਲਾ ਕੇ ਬੈਠ ਜਾਂਦੇ ਨੇ। ਭਾਈ, ਮੁੱਖ ਮੰਤਰੀ ਕੋਲੇ ਸਾਰੀ ਤਾਕਤ ਹੈ, ਜਿਹੜੀ ਕਿਸਾਨਾਂ ਦੀ ਮੰਗ ਹੈ ਉਹ ਤੇ ਗੌਰ ਕਰਕੇ ਹੱਲ ਕਰਦੇ, ਸਾਨੂੰ ਲੋੜ ਹੀ ਨਾ ਪਵੇ ਧਰਨਾ ਮੁਜ਼ਾਹਰਾ ਲਾਉਣ ਦੀ। ਅਸੀਂ ਕਿਉਂ ਸੜਕਾਂ ਰੋਕੀਏ? ਤਾਂ ਜੇ ਸਰਕਾਰ ਕੋਈ ਮਸਲਾ ਹੱਲ ਹੀ ਨਹੀਂ ਕਰਦੀ, ਮਜਬੂਰ ਸਾਨੂੰ ਫੇਰ ਸੜਕਾਂ ਤੇ ਜਾਣਾ ਪੈਂਦਾ। ਅਸੀਂ ਤਾਂ ਜਿਹੜੀ ਝੋਨੇ ਦੀ ਲੁੱਟ ਹੋਈ ਹੈ, ਦਸ ਦਸ ਕਿਲੋ ਕੱਟੀ ਹੈ ਸੈਲਰ ਮਾਲਕਾਂ ਨੇ, ਹਜੇ ਤੱਕ ਪੰਜਾਬ ਸਰਕਾਰ ਤੋਂ ਕਮੇਟੀ ਬਣਾ ਕੇ ਉਹ ਕਿਸਾਨਾਂ ਨੂੰ ਇਨਸਾਫ ਨਹੀਂ ਦਵਾਇਆ ਗਿਆ। ਤਾਂ ਜੇ ਇਨਸਾਫ ਨਹੀਂ ਮਿਲਿਆ, ਫਿਰ ਮਜਬੂਰੀ ਵੱਸ ਹੀ ਸਾਨੂੰ ਜਾ ਕੇ ਉੱਥੇ ਧਰਨਾ ਲਾਉਣਾ ਪਊ ਨਾ। ਤਾਂ ਮੁੱਖ ਮੰਤਰੀ ਨੂੰ ਇਹੋ ਜਿਹੇ ਬਿਆਨ ਦੇਣੇ ਕਿ ਸੜਕਾਂ, ਭਰਾਵੋ, ਅਸੀਂ ਤਾਂ ਕੇਂਦਰ ਨੂੰ ਵੀ ਕਹਿ ਰਹੇ ਹਾਂ ਕਿ ਕਿਸਾਨਾਂ ਦੀ ਮਜਬੂਰੀ, ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਹਾਂ, ਅਸੀਂ ਚੰਡੀਗੜ੍ਹ ਜਾਣਾ ਚਾਹੁੰਦੇ ਹਾਂ, ਜਿੱਥੇ ਸਾਡੀਆਂ ਰਾਜਧਾਨੀਆਂ ਹੈ। ਜੇ ਹੁਣ ਮੁੱਖ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ ਇਹ ਦਿੱਕਤ ਆ ਰਹੀ ਹੈ ਕਿ ਕਿਸਾਨ ਬੋਲਣ ਹੀ ਨਾ, ਮੂੰਹ ਬੰਦ ਕਰਨ, ਇਹਦਾ ਮਤਲਬ ਸਰਕਾਰਾਂ ਉਹਨਾਂ ਘਰਾਣਿਆਂ ਦੇ ਮੂਹਰੇ ਗੋਡੇ ਟੇਕ ਚੁੱਕੀਆਂ ਨੇ ਜਿਹੜੀਆਂ ਸਾਡੀਆਂ ਜ਼ਮੀਨਾਂ ਖੋਹ ਕੇ ਉਹਨਾਂ ਨੂੰ ਦੇਣੀਆਂ ਨੇ। ਇਹ ਬਰਦਾਸ਼ਤ ਨਹੀਂ ਹੋਣੀਆਂ। ਬਹੁਤ ਨਿੰਦਣਯੋਗ ਹੈ, ਮੁੱਖ ਮੰਤਰੀ ਨੂੰ ਮਸਲੇ ਹੱਲ ਕਰਨੇ ਚਾਹੀਦੇ ਆ। ਇੰਨਾ ਡਰ ਸੜਕਾਂ ਤੋਂ ਨਹੀਂ ਲੱਗਣਾ ਦਿਸਣਾ ਚਾਹੀਦਾ, ਜਿਹੜੀ ਪਾਰਟੀ ਦਾ ਜਨਮ ਹੀ ਸੜਕਾਂ ਧਰਨਿਆਂ ਚੋਂ ਨਿਕਲਿਆ ਹੋਵੇ। ਧੰਨਵਾਦ।